ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮਾਤਮਾ ਦੀਆਂ ਅੱਜ ਵੀ ਜਪਣ ਵਾਲੀਆਂ, ਆਰਾਧਨ ਵਾਲੀਆਂ ਬੇਅੰਤ ਰੂਹਾਂ ਬੈਠੀਆਂ ਨੇ ਤੇ ਬੇਅੰਤ ਪਿਆਰੇ ਨੇ ਮਹਾਰਾਜ ਦੇ, ਜਿਨ੍ਹਾਂ ਤੇ ਗੁਰੂ ਨਾਨਕ ਸਾਹਿਬ ਦੀ ਆਪਣੀ ਸਾਖਸ਼ਾਤ ਮਿਹਰ ਕਿਰਪਾ ਵਰਤਦੀ ਪਈ ਹੈ। ਜਪਣ ਵਾਲਿਆਂ ਦੀ ਵੀ ਕਮੀ ਨਹੀਂ, ਜਪਾਉਣ ਵਾਲਿਆਂ ਦੀ ਵੀ ਕਮੀ ਨਹੀਂ, ਤੇ ਨਾਲ ਹੀ ਕਹਿ ਦੇਵਾਂ ਨਿੰਦਕਾਂ ਦੀ ਵੀ ਕੋਈ ਕਮੀ ਨਹੀਂ ਹੈ। ਬਾਬਾ ਅਰਜਨ ਸਿੰਘ ਜੀ ਹੋਏ ਨੇ ਪਟਿਆਲੇ ਵਾਲੇ, ਇਹਨਾਂ ਦਾ ਜ਼ਿਕਰ ਕਰਦੇ ਨੇ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ। ਉਹ ਲਿਖਦੇ ਨੇ, ਕਹਿੰਦੇ ਕਿ ਭਾਈ ਅਰਜਨ ਸਿੰਘ ਜੀ ਦੀ ਇੰਨੀ ਬੰਦਗੀ ਸੀ, ਇੰਨੀ ਭਗਤੀ ਸੀ ਕਿ ਸੰਗਤਾਂ ਇਹਨਾਂ ਨੂੰ ਬਹੁਤ ਪਿਆਰ ਕਰਦੀਆਂ ਸਨ। ਕਹਿੰਦੇ ਇੱਕ ਵਾਰੀ ਕੀ ਹੋਇਆ ਕਿ ਬੰਦਗੀ ਕਰਨ ਵਾਸਤੇ ਕਿਸੇ ਇਲਾਕੇ ਦੇ ਵਿੱਚ ਬੈਠੇ, ਅੰਦਰ ਸੀਨੇ ਦੇ ਵਿੱਚ ਖਿੱਚ ਪਵੇ ਕਿ ਇਹ ਥਾਂ ਟਿਕ ਕੇ ਬੈਠਣ ਨਹੀਂ ਦਿੰਦੀ ਪਈ, ਕਿਉਂਕਿ ਔਰਾ ਹੁੰਦਾ ਹਰੇਕ ਜਗ੍ਹਾ ਦਾ। ਕਹਿੰਦੇ ਅਸੀਂ ਉੱਥੋਂ ਉੱਠ ਕੇ ਪਾਸੇ ਜਾਣ ਦੀ ਕੋਸ਼ਿਸ਼ ਕੀਤੀ। ਕਹਿੰਦੇ ਅਸੀਂ ਸੋਚਿਆ ਚਲੋ ਉੱਪਰ ਨੂੰ ਚਲੇ ਜਾਂਦੇ ਹਾਂ, ਚੜ੍ਹਾਈ ਵੱਲ ਚਲੇ ਜਾਂਦੇ ਹਾਂ, ਪਰ ਕਹਿੰਦੇ ਜਿਉਂ-ਜਿਉਂ ਤਾਂਹ ਨੂੰ ਜਾਈਏ ਤੇ ਪੈਰ ਤੇ ਸੱਟ ਲੱਗੀ ਸੀ, ਉਹ ਦਰਦ ਵਧੇ। ਕਹਿੰਦੇ ਅਸੀਂ ਪੁੱਠੇ ਪੈਰੀ ਤੁਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਤੁਰਦੇ ਤੁਰਦੇ ਅੱਧੀ ਰਾਤ ਤੁਰੇ, ਕਹਿੰਦੇ 2, 4, 10, 15, 20 ਕਿਲੋਮੀਟਰ ਤੁਰਦੇ ਹੀ ਗਏ, ਤੁਰਦੇ ਹੀ ਗਏ, ਜਿੰਨਾ ਚਿਰ ਟਿਕਾ ਜਾਂ ਨਾ ਮਿਲੇ, ਖਿੱਚ ਨਾ ਖਤਮ ਹੋਈ। ਕਹਿੰਦੇ ਸਵੇਰੇ ਪਹੁ ਫਟਾਲਾ ਹੋਇਆ, ਕਿਸੇ ਘਰ ਦੇ ਸਾਹਮਣੇ ਜਾ ਕੇ ਰੁਕ ਗਏ। ਕਹਿੰਦੇ ਘਰ ਦਾ ਦਰਵਾਜ਼ਾ ਖੜਕਾਇਆ ਤੇ ਇੱਕ ਬੀਬੀ ਨੇ ਦਰਵਾਜ਼ਾ ਖੋਲ੍ਹਿਆ। ਇਹ ਪਿੰਡ ਸੀ ਕਲੌੜ। ਇਸ ਪਿੰਡ ਦੇ ਵਿੱਚ ਇੱਕ ਸਰਦਾਰ ਮਿਹਰ ਸਿੰਘ ਰਹਿੰਦੇ ਨੇ, ਜਿਹੜੇ ਪਟਿਆਲੇ ਸਰਕਾਰੀ ਦਰਬਾਰੇ ਅਹਿਲਕਾਰ ਲੱਗੇ ਨੇ। ਇਹਨਾਂ ਦੀ ਘਰਵਾਲੀ ਸੀ। ਕਹਿੰਦੇ ਇਹਨਾਂ ਦੀ ਘਰਵਾਲੀ ਨੇ ਉਸੇ ਵੇਲੇ ਜਦੋਂ ਦਰਵਾਜ਼ਾ ਖੋਲ੍ਹਿਆ ਨਾ, ਉਹ ਮਹਾਂਪੁਰਖਾਂ ਦੇ ਚਰਨਾਂ ਵਿੱਚ ਡਿੱਗ ਪਈ। ਕਹਿੰਦੀ ਬਾਬਾ ਜੀ ਧੰਨ ਭਾਗ, ਤੁਸੀਂ ਦਰਸ਼ਨ ਦਿੱਤੇ, ਕਿਰਪਾ ਕੀਤੀ। ਕਹਿੰਦੇ ਉਹਨੇ 100-100 ਵਾਰ ਚਰਨਾਂ ਤੇ ਨਮਸਕਾਰ ਕੀਤੀ। ਕਹਿੰਦੇ ਅਸੀਂ ਡਰਦੇ ਪਿੱਛੇ ਹੋ ਗਏ। ਅਸੀਂ ਕਿਹਾ ਵੀ ਤੈਨੂੰ ਕੀ ਹੋ ਗਿਆ, ਅਸੀਂ ਤਾਂ ਤੈਨੂੰ ਜਾਣਦੇ ਵੀ ਨਹੀਂ ਆ। ਪਰ ਉਹਨੇ ਬੀਬੀ ਨੇ ਕਿਤੇ ਇਹਨਾਂ ਪਿਆਰਿਆਂ ਦੇ ਦਰਸ਼ਨ ਕੀਤੇ ਹੋਏ ਸੀਗੇ। ਕਹਿੰਦੇ ਕਲਾ ਕੀ ਵਰਤੀ ਗੁਰਮੁਖੋ। ਕਹਿੰਦੇ ਉਹ ਜਦੋਂ ਸਵੇਰੇ ਉੱਠੀ ਨਾ, ਕਈ ਦਿਨਾਂ ਦੀ ਉਹਦੇ ਅੰਦਰ ਤੜਪ ਸੀ ਕਿ ਮੈਂ ਬਾਬਾ ਅਰਜਨ ਸਿੰਘ ਜੀ ਦੇ ਦਰਸ਼ਨ ਕਰਨੇ ਨੇ, ਉਹਨਾਂ ਨੂੰ ਮਿਲਣਾ, ਕੋਈ ਆਪਣੇ ਅੰਦਰ ਦੀ ਵੇਦਨਾ, ਆਪਣੇ ਅੰਦਰ ਦੀ ਬੇਨਤੀ ਕਰਨੀ ਹੋਏਗੀ। ਕਹਿੰਦੇ ਉਹਨੇ ਪ੍ਰਣ ਕੀਤਾ ਸਵੇਰੇ ਉੱਠਣ ਸਾਰ ਕਿ 2 ਗਲਾਸਾਂ ਦੇ ਵਿੱਚ ਦੁੱਧ ਪਾਇਆ। ਕਹਿੰਦੀ ਮੈਂ ਆਪ ਉਦੋਂ ਦੁੱਧ ਪੀਵਾਂਗੀ ਜਦੋਂ ਆਣ ਕੇ ਮਹਾਂਪੁਰਖ ਆਪ ਪੀਣਗੇ। ਜਦੋਂ ਉਹਨੇ ਬੀਬੀ ਨੇ ਸਾਰੀ ਕਹਾਣੀ ਦੱਸੀ ਤੇ ਬਾਬਾ ਅਰਜਨ ਸਿੰਘ ਜੀ ਕਹਿੰਦੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਓ, ਤੁਹਾਡੀਆਂ ਤੁਸੀਂ ਜਾਣੋ, ਤੁਹਾਡੇ ਘਰ ਦੀ ਖੇਡ ਤੁਸੀਂ ਜਾਣੋ। ਇੰਨਾ ਉੱਚਾ ਸੁੱਚਾ ਜੀਵਨ ਸਾਡੇ ਵੱਡੇ ਵਡੇਰੇ ਬਜ਼ੁਰਗਾਂ ਦਾ ਸੀ। ਅੱਜ ਇਹ ਗੱਲਾਂ ਸਾਨੂੰ ਝੂਠ ਲੱਗਦੀਆਂ, ਫਰੇਬ ਲੱਗਦੇ, ਬਾਬਾ ਜੀ ਇਹ ਗੱਲਾਂ ਘੜੀਆਂ ਗਈਆਂ ਆ। ਬਹੁਤੇ ਜ਼ਿਆਦਾ ਕਹਿ ਦੇਣਗੇ ਜੀ ਤੇ ਅੰਗਰੇਜ਼ਾਂ ਦੀ ਘਾੜ ਤੇ। ਜੇ ਅੰਗਰੇਜ਼ ਇਹ ਕੁਝ ਦੇ ਕੇ ਗਏ ਨੇ ਤੇ ਦੁਬਾਰਾ ਨਾ ਬੁਲਾ ਲਈਏ ਆਪਾਂ। ਸਗੋਂ ਜਿਹੜੇ ਬਾਹਲੇ ਗਿਆਨ ਦੀਆਂ ਗੱਲਾਂ ਕਰਦੇ, ਬਾਹਲਾ ਮਰਿਆਦਾ ਮਰਿਆਦਾ ਦਾ ਰੌਲਾ ਪਾਉਣ ਵਾਲੇ ਨੇ ਨਾ, ਮੈਂ ਸੱਚੀ ਦੱਸਾਂ ਜਿੰਨੀ ਨਫ਼ਰਤ ਇਹਨਾਂ ਲੋਕਾਂ ਦੇ ਵਿੱਚ ਆ ਹੋਰ ਕਿਤੇ ਵੇਖਣ ਨੂੰ ਨਹੀਂ ਮਿਲਦੀ, ਜਪਣ ਵਾਲਿਆਂ ਦੇ ਵਿੱਚ ਘੱਟ ਵੇਖਣ ਨੂੰ ਮਿਲਦੀ ਹੈ। ਇਹ ਨਹੀਂ ਮੈਂ ਕਹਿੰਦਾ ਵੀ ਉਹ ਪਾਸੇ ਨੇ, ਹੁੰਦੀ ਏ ਮੇਰ ਤੇਰ ਹੁੰਦੀ ਏ, ਪਰ ਜਿਹੜੇ ਇਸ ਭਾਵਨਾ ਨਾਲ ਜਪਦੇ ਪਏ ਕਿ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਮਿਲਣਾ, ਮਹਾਰਾਜ ਜੀ ਦੀ ਖੁਸ਼ੀ ਲੈਣੀ, ਉਹਨਾਂ ਦੇ ਵਿੱਚੋਂ ਤਾਂ ਫਿਰ ਮਹਾਰਾਜ ਜੀ ਦਾ ਆਹ ਬਚਨ ਸਾਖਸ਼ਾਤ ਦਿਸਦਾ ਆ ਕਿ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ ਸਗਲ ਸੰਗ ਹਮ ਕੋ ਬਣਾਈ। ਉਹਨਾਂ ਦੇ ਅੰਦਰ ਤੇ ਇਹ ਖੇਡ ਪਰਮਾਤਮਾ ਦੀ ਵਰਤਦੀ ਪਈ ਹੈ। ਮਹਾਰਾਜ ਅੱਗੇ ਤਰਲਾ ਕਰੀਏ, ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚੇਤਾ ਵੈ। ਜਪਣ ਵਾਲਿਆਂ ਦੀ ਕਦਰ ਕਰੀਏ, ਜੇ ਹੈਗੇ ਨੇ ਉਹਨਾਂ ਦੇ ਦੱਸੇ ਰਾਹ ਤੇ ਤੁਰੀਏ, ਜੇ ਨਹੀਂ ਹੈਗੇ ਤੇ ਮਹਾਰਾਜ ਅੱਗੇ ਤਰਲਾ ਕਰੀਏ, ਸੱਚੇ ਪਾਤਸ਼ਾਹ ਕੋਈ ਆਪਣਾ ਪਿਆਰਾ ਮਿਲਾ।